Shri Guru Ravidas Sadhu Sampradaya society registered ਦੇ ਪ੍ਰਧਾਨ ਸੰਤ ਬਾਬਾ ਨਿਰਮਲ ਦਾਸ ਜੀ ਡੇਰਾ ਇੱਕ ਸੌ ਅੱਠ ਸੰਤ ਬਾਬਾ ਪ੍ਰੀਤਮ ਦਾਸ ਜੀ ਇੱਕ ਮਹੀਨੇ ਦੇ ਵਿਦੇਸ਼ ਦੌਰੇ ਤੋਂ ਵਾਪਸ ਪਰਤੇ। ਬਾਬਾ ਜੀ ਨੂੰ ਡੇਰੇ ਦੀਆਂ ਸੰਗਤਾਂ ਨਤਮਸਤਕ ਹੋਣ ਲਈ ਆ ਰਹੀਆਂ ਸਨ। ਲੋਹੜੀ ਅਤੇ ਮਕਰ ਸੰਕ੍ਰਾਂਤੀ ਦੇ ਪਵਿੱਤਰ ਦਿਹਾੜੇ ਦੀ ਹਜ਼ਾਰਾਂ ਸੰਗਤਾਂ ਵੱਲੋਂ ਬਾਬਾ ਜੀ ਨੂੰ ਵਧਾਈ ਦਿੱਤੀ ਗਈ ਅਤੇ ਡੇਰੇ ਪਹੁੰਚਣ ਤੇ ਸਵਾਗਤ ਕੀਤਾ ਗਿਆ। ਇਸ ਮੌਕੇ ਇੰਗਲੈਂਡ ਤੋਂ ਇਸ਼ਟਮੀਤ ਸਿੰਘ ਆਪਣੇ ਸਾਥੀਆਂ ਸਮੇਤ ਡੇਰੇ ਪਹੁੰਚੇ। ਬਾਬਾ ਜੀ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਬਾਬਾ ਜੀ ਵੱਲੋਂ ਕੀਤੇ ਜਾ ਰਹੇ ਸਮਾਜ ਭਲਾਈ ਦੇ ਕੰਮ ਸ਼ਲਾਘਾਯੋਗ ਹਨ। ਸਾਨੂੰ ਬਾਬਾ ਜੀ ਜਿੱਥੇ ਵੀ ਸੇਵਾ ਲਗਾਉਣਗੇ, ਅਸੀਂ ਸੇਵਾ 'ਚ ਹਾਜ਼ਰ ਹੋਵਾਂਗੇ। ਇਸ ਮੌਕੇ ਅਲੱਗ-ਅਲੱਗ ਸਮਾਜਿਕ, ਰਾਜਨੀਤਿਕ ਪਾਰਟੀਆਂ ਅਤੇ ਧਾਰਮਿਕ ਜਥੇਬੰਦੀਆਂ ਦੇ ਆਗੂਆਂ ਨੇ ਬਾਬਾ ਜੀ ਦੇ ਦਰਸ਼ਨ ਕੀਤੇ। ਸੰਤ ਬਾਬਾ ਨਿਰਮਲ ਦਾਸ ਜੀ ਅਤੇ ਕੁਮਾਰੀ ਭੈਣ ਸੰਤੋਸ਼ ਨੇ ਇਸ਼ਟਮੀਤ ਸਿੰਘ ਯੂਕੇ ਵਾਲਿਆਂ ਦਾ ਡੇਰਾ ਪਹੁੰਚਣ ਤੇ ਸਾਥੀਆਂ ਸਮੇਤ ਸਰੋਪਾ ਪਹਿਨਾ ਕੇ ਸਨਮਾਨ ਕੀਤਾ। ਅੰਤ ਵਿੱਚ ਬਾਬਾ ਜੀ ਨੇ ਸਾਰੀ ਸਾਧ ਸੰਗਤ ਦਾ ਧੰਨਵਾਦ ਕੀਤਾ ਅਤੇ ਵਧਾਈ ਦਿੱਤੀ।
ਗੁਰਦੇਵ ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਡੇਰਾ ਸੰਤ ਬਾਬਾ ਪ੍ਰੀਤਮ ਦਾਸ ਬਾਬੇ ਜੋੜੇ ਸਥਾਨ ਤੇ, ਜਿਨ੍ਹਾਂ ਦੇ ਪ੍ਰੈਜ਼ੀਡੈਂਟ ਸੰਤ ਬਾਬਾ ਨਿਰਮਲ ਦਾਸ ਜੀ ਮਹਾਰਾਜ, ਜੋ ਯੂਕੇ ਔਰ ਯੂਰਪ ਦੀ ਯਾਤਰਾ ਕਰਕੇ ਵਾਪਸ ਪਹੁੰਚੇ ਹਨ, ਤਾਂ ਸਾਡੇ ਬਹੁਤ ਹੀ ਪਿਆਰੇ ਵੀਰ ਇਸ਼ਟਮੀਤ ਸਿੰਘ ਅ, ਫੁੱਲ, ਅ, ਜੋ ਬਲਦੇਵ ਸਿੰਘ ਜੀ ਫੁੱਲ ਜੀ ਦੇ ਬੇਟਾ ਹਨ, ਉਹ ਸਾਡੇ ਵਿੱਚ ਪਹੁੰਚੇ ਹਨ। ਉਹਨਾਂ ਦੇ ਨਾਲ ਅਮਨਦੀਪ ਜੀ ਸਿੰਘ, ਯਾਦਵਿੰਦਰ ਸਿੰਘ ਜੀ, ਹਰਜੀਤ ਸੰਧੂ ਜੀ ਤੋਂ ਤਰਨ ਤਾਰਨ ਤੋਂ ਪ੍ਰਧਾਨ ਸਰਪੰਚ ਨੇਤਰਪਾਲ ਸਿੰਘ ਜੀ, ਜੈਦੀਪ ਧਾਮੀ ਜੀ ਔਰ ਪੁਰਸ਼ੋਤਮ ਰਾਜ ਅਹੀਰ ਜੀ, ਜੋ ਇਹਨਾਂ ਦੇ ਨਾਲ ਪਹੁੰਚੇ ਹਨ। ਅਸੀਂ ਇਹਨਾਂ ਸਾਰਿਆਂ ਦਾ ਡੇਰੇ ਤੇ ਆਉਣ ਤੇ ਬਹੁਤ welcome ਕਰਦੇ ਹਾਂ, ਸਵਾਗਤ ਕਰਦੇ ਹਾਂ ਔਰ ਆਸ ਕਰਦੇ ਹਾਂ, ਬਾਬਾ ਜੀ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਸਭ ਨੂੰ ਲੰਬੀ ਆਯੂ ਬਖਸ਼ਿਸ਼ ਕਰੇ ਔਰ ਚੰਗੀ ਮਤਬੁੱਧ ਬਖਸ਼ਿਸ਼ ਕਰਨ ਔਰ ਦੇਸ਼ ਤੇ ਕੌਮ ਦੀ ਸੇਵਾ ਕਰਨ ਦਾ ਬਲ ਬਖਸ਼ਿਸ਼ ਕਰਨ, ਕਿਉਂਕਿ ਵਿਦੇਸ਼ਾਂ ਤੋਂ ਪਹੁੰਚੇ ਹਨ। ਵਿਦੇਸ਼ਾਂ ਦੇ ਵਿੱਚ ਇਹਨਾਂ ਦਾ ਬਹੁਤ ਪਿਆਰ ਹੈ, ਪੰਜਾਬ ਦੇ ਨਾਲ ਜੁੜੇ ਹੋਏ ਹਨ। ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈਗੀ, ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ ਸਰਦਾਰ ਬਲਦੇਵ ਸਿੰਘ ਜੀ ਫੁੱਲ, ਇਸ਼ਟਮੀਤ ਸਿੰਘ ਜੀ ਨਾਲ ਜਿੰਨੇ ਸਾਰੀ ਫੈਮਿਲੀ ਹੈਗੀ ਆ, ਅ, ਜਦੋਂ ਪਿੱਛੇ ਕਰੋਨਾ ਹੋਇਆ, ਕਰੋਨਾ ਤੋਂ ਬਾਅਦ ਇਹਨਾਂ ਨੇ ਮੈਡੀਕਲ ਕੈਂਪ, ਅੱਖਾਂ ਦੇ ਫ੍ਰੀ ਕੈਂਪ ਲਗਾਏ ਔਰ ਸਭ ਦੇ ਆਪਰੇਟ ਕੀਤੇ, ਲੈਂਸ ਪਾਏ, ਤਾਂ ਬਹੁਤ ਵੱਡਾ ਯੋਗਦਾਨ ਹੈ। ਔਰ ਇਹਨਾਂ ਨੇ ਇੱਕ ਹੋਰ ਪ੍ਰਣ ਕੀਤਾ ਸੀ ਇਸ਼ਟਮੀਤ ਸਿੰਘ ਜੀ ਉਹਨਾਂ ਨੇ ਕਿ ਜਿਨ੍ਹਾਂ ਤੋਂ ਘਰ ਨਹੀਂ ਹਨ, ਬੇਘਰਾਂ ਨੂੰ ਅਸੀਂ ਘਰ ਵੀ ਬਣਾ ਕੇ ਦੇਵਾਂਗੇ, ਔਰ ਕਰ ਵੀ ਰਹੇ ਹਨ। ਔਰ ਬਾਬਾ ਜੀ ਦੇ ਨਾਲ ਇਹਨਾਂ ਨੇ ਮੀਟਿੰਗ ਕੀਤੀ ਕਿ ਬਾਬਾ ਜੀ, ਆਪ ਆਸ਼ੀਰਵਾਦ ਦਿਓ ਕਿ ਪੰਜਾਬ ਦੇ ਵਿੱਚ ਵੀ ਅਸੀਂ ਇਹ ਕੰਮ ਕਰਨਾ ਚਾਹੁੰਦੇ ਹਾਂ, ਕਾਰਜ ਕਰਨਾ ਚਾਹੁੰਦੇ ਹਾਂ। ਤਾਂ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਦੀ ਸੋਚ ਜਿਹੜੀ ਆ ਸਮਾਜ ਨੂੰ ਅੱਗੇ ਲੈ ਕੇ ਜਾਣ ਵਾਲੀ ਸੋਚ ਹੈ। ਵਿਦੇਸ਼ਾਂ 'ਚ ਰਹਿ ਕੇ ਵੀ ਪੰਜਾਬ ਦੀ ਧਰਤੀ ਦੇ ਨਾਲ ਜੁੜੇ ਹਨ, ਪੰਜਾਬ ਨੂੰ ਅੱਗੇ ਲੈ ਕੇ ਜਾਣ ਵਾਸਤੇ ਇਹਨਾਂ ਦੀ ਸੋਚ ਹੈ। ਤਾਂ ਅਸੀਂ ਬਾਬੇ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਉੱਪਰ ਆਪਣਾ ਆਸ਼ੀਰਵਾਦ ਬਣਾ ਕੇ ਰੱਖੋ। ਸਾਡੇ ਪੁਰਸ਼ੋਤਮ ਰਾਜ ਅਹੀਰ ਜੀ, ਜਿਹੜੇ ਯੂਥ ਦੇ ਵਿੱਚ ਬੜਾ ਇਹਨਾਂ ਦਾ ਕੰਮ ਹੈ, ਬਹੁਤ ਵੱਡਾ ਸਮਾਜ ਸੇਵਾ ਦਾ ਕੰਮ ਕਰ ਰਹੇ ਹਨ ਔਰ ਹੁਸ਼ਿਆਰਪੁਰ ਦੇ ਵਿੱਚ ਇਹਨਾਂ ਦਾ ਆਪਣਾ ਫਾਰਮ ਹੈ, ਖੇਤੀ ਵੀ ਕਰਦੇ ਹਨ। ਇਸੇ ਤਰ੍ਹਾਂ ਸਾਡੇ ਵਿੱਚ ਧਾਮੀ ਜੀ ਬੈਠੇ ਹਨ, ਇਹਨਾਂ ਦਾ ਸਾਡੇ ਕੋਲ ਹੀ ਫਾਰਮ ਹਾਊਸ ਹੈ, ਔਰ ਬਾਬਾ ਜੀ ਦਾ ਬੜਾ ਪਿਆਰ ਹੈ। ਤੋ ਅਸੀਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, welcome ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਤੋ ਇਤਨੇ ਹੀ ਸ਼ਬਦਾਂ ਦੇ ਨਾਲ Zero Line ਜੋ ਨਿਊਜ਼ ਚੈਨਲ ਸਾਡੇ 'ਚ ਪਹੁੰਚੇ ਹਨ ਦਵਿੰਦਰ ਜੀ, ਤੋ ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਬੜੇ ਰਾਈਟ ਟਾਈਮ ਤੇ ਪਹੁੰਚੇ ਹਨ। ਇਹ ਜੋ ਮਹਾਂਪੁਰਖਾਂ ਦੇ ਅੱਜ ਲੋਹੜੀ ਦਾ ਤਿਉਹਾਰ ਹੈ, ਅੱਜ ਲੋਹੜੀ ਦੇ ਤਿਉਹਾਰ ਤੇ ਵਿਸ਼ੇਸ਼ ਕਰਕੇ ਆਸ਼ੀਰਵਾਦ ਲੈਣ ਆਏ ਹਨ ਔਰ ਮਹਾਂਪੁਰਖਾਂ ਨੂੰ ਵਧਾਈ ਦੇਣ ਆਏ ਹਨ। ਤੋ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਹੀ ਜਿਤਨੇ ਵੀ ਸਾਡੇ 'ਚ ਪਹੁੰਚੇ ਹਨ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਲੋਹੜੀ ਦੇ ਮੌਕੇ ਦੇ ਉੱਪਰ ਬਾਬਾ ਜੀ ਦੇ ਦਰਸ਼ਨ ਕਰਨ ਆਏ ਆ, ਮਹਾਰਾਜ ਦਾ ਆਸ਼ੀਰਵਾਦ ਲੈਣ ਆਏ ਆ। ਕਿਵੇਂ ਜਿਹੜਾ ਵਧੀਆ ਮਾਹੌਲ ਚੱਲਦਾ ਰਹੇ, ਵੀ ਸਮਾਜ ਸੇਵਾ ਦੇ ਵਿੱਚ ਵਿਚਰਦੇ ਰਹੀਏ। ਤੇ ਆਏ ਇੱਥੇ ਵੀਰ ਇਸ਼ਟਦੀਪ ਸਿੰਘ ਜੀ ਹੁਣਾਂ ਦੇ ਨਾਲ ਮੁਲਾਕਾਤ ਹੋਈ ਹੈ, ਨਾਲ ਮੇਰੇ ਵੀਰ ਹਰਜੀਤ ਜੀ ਹੋਰ ਐਨ ਆਰ I ਭਰਾਵਾਂ ਦੇ ਨਾਲ ਚਰਚਾ ਹੋਈ ਹੈ। ਉਹ ਮਹਾਰਾਜ ਦਾ ਆਸ਼ੀਰਵਾਦ ਲੈਣ ਆਏ ਸੀ। ਬਹੁਤ ਵਧੀਆ ਲੱਗਿਆ ਕਿਉਂਕਿ ਵਿਦੇਸ਼ਾਂ ਦੇ ਵਿੱਚ ਰਹਿ ਕੇ ਪੰਜਾਬ ਦੇ ਨਾਲ ਜੁੜੇ ਰਹਿਣਾ, ਪੰਜਾਬ ਦੀ ਮਿੱਟੀ ਦੀ ਮਹਿਕ ਜਿਹੜੀ ਆਪਣੇ ਨਾਲ ਰੱਖਣੀ ਔਰ ਹਮੇਸ਼ਾ ਜਿਹੜਾ ਆ ਬਾਹਰ ਮਿਹਨਤ ਕਰਨੀ ਹੈ ਤੇ ਸੋਚਣਾ ਜਿਹੜਾ ਪੰਜਾਬ ਬਾਰੇ, ਇੱਕ ਬਹੁਤ ਹੀ ਵਿਲੱਖਣ ਜਿਹੜੀ ਸੋਚ ਹੈਗੀ ਹੈ। ਸੋ ਨੌਜਵਾਨ ਵੀਰਾਂ ਦੇ ਨਾਲ ਬੜੀ ਵਧੀਆ ਔਰ ਗੰਭੀਰ ਚਰਚਾ ਹੋਈ ਹੈ, ਬੜਾ ਮਜ਼ਾ ਆਇਆ ਕਿਉਂਕਿ ਇਨਸਾਨੀ ਜੀਵਨ ਜਿਹੜਾ ਸਾਰਿਆਂ ਨੂੰ ਮਿਲਦਾ, ਹਰ ਕੋਈ ਜਿਹੜਾ ਆ ਜਦੋਂ ਜੀਣਾ ਸ਼ੁਰੂ ਕਰਦਾ ਆਪਣਾ ਜਿਹੜਾ ਜੀਵਨ ਭੋਗਦਾ ਹੈ, ਪਰ ਉਸ ਜੀਵਨ ਦੇ ਵਿੱਚ ਕੌਣ ਕਿਹਦੇ ਲਈ ਕਿੱਥੇ ਕਿਆ ਕਿਆ ਕੀਤਾ, ਜਿਹਦਾ ਆਪਣੇ ਲਈ ਜਿਉਂਦਾ ਉਹਦੀ ਕਿਤੇ ਚਰਚਾ ਨਹੀਂ, ਜਿਹੜਾ ਦੁਨੀਆ ਲਈ, ਸਮਾਜ ਲਈ, ਆਪਣੀ ਵਿਰਾਸਤ ਲਈ, ਆਪਣੇ ਸੱਭਿਆਚਾਰ ਲਈ, ਭਾਈਚਾਰਕ ਸਾਂਝ ਲਈ ਜਿਹੜਾ ਕੰਮ ਕਰਦਾ ਉਹਨੂੰ ਹਮੇਸ਼ਾ ਜਿਹੜਾ ਸਮਾਜ ਯਾਦ ਕਰਦਾ। ਗੁਰੂ ਪਰਮਾਤਮਾ ਕੁਦਰਤ ਉਹਦੇ ਤੇ ਮਿਹਰ ਕਰਦੇ ਆ, ਕਿਰਪਾ ਕਰਦੇ ਆ। ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਵੀ ਲਿਖਿਆ ਹੈ ਵੀ ਜਿਹੜਾ ਤੁਸੀਂ ਆਪਣੇ ਨਾਲ ਨਾਲ ਜਿਹੜਾ ਬਾਕੀ ਜਿੰਨਾ ਵੀ ਤੁਹਾਡਾ ਨਾਲ ਦੇ ਤੁਹਾਡੇ ਸੱਜਣ ਸਾਥੀ ਸਹੇੜੇ ਹੈਗੇ, ਇਮਾਨਦਾਰੀ ਦੇ ਨਾਲ ਉਹਨਾਂ ਨਾਲ ਤੁਸੀਂ ਚੱਲੋ, ਰਲ ਮਿਲ ਕੇ ਚੱਲੋ ਤਾਂ ਬਹੁਤ ਵਧੀਆ ਕੁਦਰਤ ਦੀ ਕਿਰਪਾ ਹੁੰਦੀ ਹੈ। ਸੋ ਅੱਜ ਬੜੀ ਚਰਚਾ ਹੋਈ ਹੈ ਔਰ ਮਹਾਰਾਜ ਦਾ ਆਸ਼ੀਰਵਾਦ ਲਿਆ, ਬਹੁਤ ਮਿੱਠੀਆਂ ਔਰ ਗੱਲਾਂ ਮਹਾਰਾਜ ਕੋਲ ਸੁਣੀਆਂ ਕਿਉਂਕਿ ਮਹਾਰਾਜ ਵੀ ਇੱਕ ਮਹੀਨੇ ਤੋਂ ਦਰਸ਼ਨ ਨਹੀਂ ਸੀ ਹੋਏ, ਲਗਾਤਾਰ ਵਿਦੇਸ਼ਾਂ ਦੇ ਟੂਰ ਤੇ ਸੀਗੇ, ਅੱਜ ਆਏ ਆ ਔਰ ਦਰਸ਼ਨ ਕੀਤੇ ਆ। ਲੋਹੜੀ ਦੇ ਮੌਕੇ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮਹਾਰਾਜ ਵੀ ਹਮੇਸ਼ਾ ਜਿਹੜਾ ਆ, ਜਿਵੇਂ ਹੁਣ ਇਹ ਨੌਜਵਾਨ ਲੌਬੀ ਹੈ ਤੁਸੀਂ ਦੇਖੀ ਆ, ਸਾਰੇ ਨੌਜਵਾਨ ਚਿਹਰੇ ਜਿਹੜੇ ਆ ਉਹ ਮਹਾਰਾਜ ਦੇ ਨਾਲ ਜੁੜੇ ਹੋਏ ਆ, ਦਾ ਮਤਲਬ ਕੋਈ ਨਾ ਕੋਈ ਤਾਂ ਰੂਹਾਨੀ ਤਾਕਤ ਹੈ ਨਾ ਜਿਹੜਾ ਖਿੱਚ ਹੈ। ਨਹੀਂ ਤਾਂ ਅੱਜ ਦਾ ਨੌਜਵਾਨ ਜਿਹੜਾ ਉਹ ਮੱਥਾ ਟੇਕ ਕੇ ਨਾਲ ਹੀ ਚਲੋ ਜੀ ਬਾਹਰ ਨੂੰ, ਬਜ਼ੁਰਗ ਜਾਣ ਜਾਂ ਨਾ ਜਾਣ, ਜਿਹੜੀ ਨੌਜਵਾਨ ਪੀੜ੍ਹੀ ਖੜਦੀ ਹੈ ਮਹਾਰਾਜ ਦੇ ਕੋਲ ਆਈ, ਉਹਨਾਂ ਦੇ ਚਰਨਾਂ 'ਚ ਬੈਠੀ ਹੈ, ਇਹ ਬਹੁਤ ਹੀ ਕੁਦਰਤੀ ਇੱਕ ਜਿਹੜਾ ਆ ਮਤਲਬ ਇੱਕ ਸਰੂਰ ਹੈਗਾ, ਇੱਕ ਰੂਹਾਨੀ ਜਿਹੜੀ ਖਿੱਚ ਹੈਗੀ ਹੈ, ਪਰਮਾਤਮਾ ਨਾਲ ਜੋੜਦੇ ਆ, ਗੁਰੂ ਬਾਣੀ ਨਾਲ ਜੋੜਦੇ ਆ। ਔਰ ਮਹਾਰਾਜ ਦੇ ਜਿਹੜੇ ਕੰਮ ਹੈ, ਕਾਰਜ ਹੈ, ਹਮੇਸ਼ਾ ਸਮਾਜ ਸੇਵਾ 'ਚ ਮੂਹਰੇ ਰਹਿੰਦੇ, ਜਿਹਦੇ ਕਰਕੇ ਅਸੀਂ ਵੀ ਦੌੜੇ ਆਈਦਾ, ਸਾਡੇ ਤੋਂ ਮੂਹਰੇ ਮੂਹਰੇ ਮਹਾਰਾਜ ਹੁੰਦੇ, ਅਸੀਂ ਮਗਰ ਮਗਰ ਚੱਲਣ ਦੀ ਕੋਸ਼ਿਸ਼ ਕਰੀਦੀ ਹੈ। ਸੋ ਇਹਨਾਂ ਦਾ ਆਸ਼ੀਰਵਾਦ ਜਿਹੜਾ ਹਮੇਸ਼ਾ ਸਾਰਿਆਂ ਤੇ, ਨੌਜਵਾਨਾਂ ਤੇ, ਸਾਰੇ ਸਮਾਜ ਦੇ ਉੱਪਰ ਬਣਿਆ ਰਹੇ। ਅੱਜ ਲੋਹੜੀ ਦੇ ਮੌਕੇ ਤੇ ਬਹੁਤ ਬਹੁਤ ਮੁਬਾਰਕਾਂ। ਨਾਲ ਭੈਣ ਜੀ ਉਹਨਾਂ ਦੇ ਦਰਸ਼ਨ ਹੁੰਦੇ ਆ, ਬਹੁਤ ਵਧੀਆ ਲੱਗੇ ਰਹਿੰਦੇ ਆ, ਇਹ ਵੀ ਸੇਵਾ ਦੇ ਵਿੱਚ ਡਟੇ ਰਹਿੰਦੇ, ਅਸੀਂ ਸਿੱਖਦੇ ਰਹੀਦਾ ਕੁਛ ਨਾ ਕੁਛ। ਆ Zero News ਦੇ ਸਾਡੇ ਵੀਰ ਪੱਤਰਕਾਰ ਬੈਠੇ, ਉਹਨਾਂ ਨਾਲ ਵੀ ਚਰਚਾ ਹੋਈ, ਉਹ ਵੀ ਸੱਚ ਜਿਹੜਾ ਆ ਵੱਧ ਤੋਂ ਵੱਧ ਲਿਖਣ ਦੀ ਔਰ ਬੋਲਣ ਦੀ ਔਰ ਛਾਪਣ ਦੀ ਕੋਸ਼ਿਸ਼ ਕਰਦੇ ਆ ਔਰ ਵਧੀਆ ਜਿਹੜਾ ਜੋ ਚੱਲ ਰਿਹਾ ਉਹਨੂੰ ਜਿਹੜਾ ਆ ਤੁਹਾਡੇ ਮੂਹਰੇ ਲੈ ਕੇ ਆਉਂਦੇ ਆ। ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਸਾਨੂੰ ਚਰਚਾ ਕਰਨ ਦਾ ਮੌਕਾ ਮਿਲਿਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਮੈਂ ਹਰਜੀਤ ਸਿੰਘ ਸੰਧੂ ਤਰਨਤਾਰਨ ਤੋਂ ਜ਼ਿਲ੍ਹਾ ਪ੍ਰਧਾਨ ਹਾਂ ਭਾਰਤੀ ਜਨਤਾ ਪਾਰਟੀ ਤੋਂ।
ਤੇ ਅੱਜ ਉਚੇਚੇ ਤੌਰ ਤੇ ਸਰਦਾਰ ਅਸ਼ਮੀਤ ਸਿੰਘ ਜੀ ਦੇ ਨਾਲ, ਜਿਨ੍ਹਾਂ ਦੀ ਪਰਮਾਤਮਾ ਦੀ ਬੜੀ ਕਿਰਪਾ ਹੈ ਇਸ ਵੀਰ ਦੇ ਉੱਤੇ, ਉਹਨਾਂ ਦੀ ਬਦੌਲਤ ਅੱਜ ਬਾਬਾ ਜੀ ਦੇ ਦਰਸ਼ਨ ਹੋਏ ਨੇ। ਭੈਣ ਜੀ ਨੂੰ ਵੀ ਮਿਲੇ ਹਾਂ ਅਸੀਂ ਤੇ ਬੜਾ ਹੀ ਮਨ ਨੂੰ ਇੱਥੇ ਡੇਰੇ ਆ ਕੇ ਬੜਾ ਸਕੂਨ ਮਿਲਿਆ ਹੈ। ਬਾਬਾ ਜੀ ਨਾਲ ਬੜੀਆਂ ਡੂੰਘੀਆਂ ਵਿਚਾਰਾਂ ਵੀ ਹੋਈਆਂ ਨੇ ਤੇ ਮਨ ਨੂੰ ਬੜੀ ਇੱਕ ਸ਼ਾਂਤੀ ਮਿਲੀ ਆ ਕਿ ਜਦਾਂ ਬਾਬਾ ਜੀ ਦਿਨ ਰਾਤ ਲੋਕਾਂ ਦੀ ਸੇਵਾ ਭਾਵਨਾ ਬਾਰੇ ਸੋਚ ਰਹੇ ਨੇ, ਬੜੇ ਬੜੇ ਇਲਾਕੇ ਦੇ ਵਿੱਚ ਸੇਵਾ ਭਾਵਨਾ ਦੇ ਤਹਿਤ ਇਹਨਾਂ ਨੇ ਜਿਹੜੇ ਪ੍ਰੋਗਰਾਮ ਵੀ ਕਰਵਾਏ ਨੇ, ਲੋਕਾਂ ਦੇ ਹਮੇਸ਼ਾ ਹੀ ਦੁੱਖ ਸੁੱਖ ਦੇ ਵਿੱਚ ਭਾਈਵਾਲ ਰਹਿੰਦੇ ਨੇ। ਤੇ ਅੱਜ ਆ ਕੇ ਡੇਰੇ ਆ ਕੇ ਬੜੀ ਮਨ ਨੂੰ ਪ੍ਰਸੰਨਤਾ ਮਿਲੀ ਹੈ। ਤੇ ਸਮੁੱਚੇ ਡੇਰਾ ਵਾਸੀਆਂ ਨੂੰ, ਬਾਬਾ ਜੀ ਨੂੰ ਮੈਂ ਆਪਣੀ ਸਮੁੱਚੀ ਪਾਰਟੀ ਵੱਲੋਂ ਵੀ, ਸਮੁੱਚੇ ਸਾਰੇ ਨਾਲੇ ਸਾਥੀਆਂ ਵੱਲੋਂ ਵੀ ਪੂਰਾ ਵਿਸ਼ਵਾਸ ਦਿਵਾਉਣਾ ਕਿ ਜੋ ਵੀ ਬਾਬਾ ਜੀ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਹੁਕਮ ਕਰਨਗੇ, ਜੋ ਵੀ ਇਹਨਾਂ ਦੇ ਆਦੇਸ਼ ਹੋਣਗੇ, ਅਸੀਂ ਇਹਨਾਂ ਆਦੇਸ਼ਾਂ ਦੀ ਅਨਬਿਨ ਪਾਲਣਾ ਕਰਕੇ ਮਹਾਰਾਜ ਕੋਲੋਂ ਇੱਦਾਂ ਆਸ਼ੀਰਵਾਦ ਪ੍ਰਾਪਤ ਕਰਦੇ ਰਵਾਂਗੇ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਮਨਦੀਪ ਸਿੰਘ ਇੰਗਲੈਂਡ ਤੋਂ ਬਾਬਾ ਜੀ ਕੋਲ ਆਸ਼ੀਰਵਾਦ ਲੈਣ ਪਹੁੰਚੇ ਹਾਂ ਅਤੇ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਵੀ ਦਿੰਦੇ ਹਾਂ ਅਤੇ ਅਸੀਂ ਆਸ ਕਰਦੇ ਹਾਂ ਕਿ ਬਾਬਾ ਜੀ ਦੇ ਆਸ਼ੀਰਵਾਦ ਨਾਲ ਇੱਦਾਂ ਹੀ ਆਪਾਂ ਇਹਨਾਂ ਦੇ ਨਾਲ ਚੱਲ ਕੇ ਜਿੱਦਾਂ ਬਾਬਾ ਜੀ ਹੁਕਮ ਕਰਨਗੇ, ਉੱਦਾਂ ਹੀ ਸੇਵਾਵਾਂ ਵਿੱਚ ਲੱਗੇ ਰਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਯਾਦਵਿੰਦਰ ਸਿੰਘ ਅੱਜ ਅਸ਼ਮੀਤ ਵੀਰ ਨਾਲ ਤੇ ਅਮਨਦੀਪ ਸਿੰਘ ਨਾਲ ਯੂਕੇ ਤੋਂ ਆਏ ਸੀ ਅਸੀਂ ਬਾਬਾ ਜੀ ਦੇ ਦਰਸ਼ਨ ਕਰਨ, ਤੇ ਦਾਸ ਪਹਿਲੀ ਵਾਰੀ ਇੱਥੇ ਆਏ ਆ, ਆਸ਼ੀਰਵਾਦ ਮਿਲਿਆ ਬਾਬਾ ਜੀ ਦਾ, ਬਹੁਤ ਚੰਗਾ ਲੱਗਾ ਮਿਲ ਕੇ। ਬਾਬਾ ਜੀ ਨੇ ਆਪਦਾ ਕੀਮਤੀ ਸਮਾਂ ਸਾਨੂੰ ਦਿੱਤਾ, ਬਹੁਤ ਵਧੀਆ ਲੱਗਾ। ਤੇ ਨਾਲ ਵੀਰ ਜੈਦੀਪ ਹੁਣਾਂ ਨੂੰ, ਭਾਜੀ ਹਰਜੀਤ ਹੁਣਾਂ ਨੂੰ ਮਿਲੇ, ਬਹੁਤ ਵਧੀਆ ਲੱਗਾ ਮਿਲ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰਪੰਚ ਨੇਤਰਪਾਲ ਸਿੰਘ, ਜ਼ਿਲ੍ਹਾ ਜਨਰਲ ਸੈਕਟਰੀ ਤਰਨਤਾਰਨ। ਅਤੇ ਮੈਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਸਾਡੇ ਵੱਡੇ ਵੀਰ ਇਸ਼ਟਮੀਤ ਜੀ ਦਾ, ਜਿਨ੍ਹਾਂ ਦੇ ਯਤਨਾਂ ਸਦਕਾ ਇਹੋ ਜਿਹੀ ਇੱਕ ਰੂਹਾਨੀਅਤ ਜਿੱਥੇ ਕਦੀ ਆਏ ਨਹੀਂ ਸੀਗੇ, ਤੇ ਅੱਜ ਉਹਨਾਂ ਦੀ ਆਪਣਾ ਬਦੌਲਤ ਅਸੀਂ ਇੱਥੇ ਦਰਸ਼ਨ ਕੀਤੇ। ਮੇਰੇ ਨਾਲ ਮੇਰੇ ਵੱਡੇ ਵੀਰ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ ਮੀਆਂਵਿੰਡ, ਉਹ ਵੀ ਇੱਥੇ ਆਏ ਨੇ। ਬਾਬਾ ਜੀ ਦੇ ਨਾਲ ਬੈਠਣ ਦਾ, ਉਹਨਾਂ ਦੀ ਗੱਲਬਾਤ ਸੁਣਨ ਦਾ ਬਹੁਤ ਮਜ਼ਾ ਆਇਆ ਅਤੇ ਜੀਵਨ ਵਿੱਚ ਅਸੀਂ ਕਿੱਦਾਂ ਉਸ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਜਿਹੜੀ ਰੂਹਾਨੀਅਤ ਆ ਉਹਦੀ ਜਾਂ ਜਿਹੜੀ ਦੁਨੀਆਦਾਰੀ ਆ ਉਹਦੇ ਵਿੱਚ ਵਿਚਰਨਾ, ਉਹਦਾ ਪਤਾ ਲੱਗਾ। ਸੋ ਮੈਂ ਇੱਥੇ ਸਾਰੇ ਮੇਰੇ ਵੀਰ ਜਿੰਨੇ ਯੂਕੇ ਤੋਂ ਆਏ ਨੇ, ਧਾਮੀ ਸਾਹਿਬ, ਭੈਣ ਜੀ ਹੁਣੀ, ਸਾਰਿਆਂ ਦਾ ਧੰਨਵਾਦ।
ਮੈਂ ਜੀ ਜੈਦੀਪ ਸਿੰਘ ਧਾਮੀ ਆ ਜਲੰਧਰ ਸ਼ਹਿਰ ਤੋਂ, ਤੇ ਮੈਂ ਜਨਰਲ ਸੈਕਟਰੀ ਹਾਂ ਪੰਜਾਬ ਕਾਂਗਰਸ ਐਨ ਐਸ ਯੂ। ਪਹਿਲਾਂ ਤੇ ਸਾਰੀ ਸੰਗਤ ਨੂੰ ਮੇਰੀ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ ਜੀ। ਡੇਰੇ ਪਿਆਰੇ ਤੇ ਸਾਡੇ ਸਮੂਹ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਅੱਜ ਦੇ ਸ਼ੁਭ ਦਿਹਾੜੇ ਦੀਆਂ। ਤੇ ਅਸੀਂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆ ਕੇ ਅਰਦਾਸ ਕੀਤੀ ਹੈ, ਬੇਨਤੀ ਕੀਤੀ, ਮਹਾਰਾਜ ਦਾ ਆਸ਼ੀਰਵਾਦ ਲਿੱਤਾ ਤੇ ਇੰਨੀਆਂ ਚੰਗੀਆਂ ਗੱਲਾਂ ਮਹਾਰਾਜ ਜੀ ਤੋਂ ਬਾਣੀ ਦੇ ਬਾਰੇ ਤੇ ਜੀਵਨ ਦੇ ਸਿੱਖਿਆਵਾਂ ਦੇ ਬਾਰੇ ਸੁਣਨ ਨੂੰ ਮਿਲਦੀਆਂ ਤੇ ਮਨ ਪ੍ਰਸੰਨ ਹੋ ਜਾਂਦਾ। ਬੀਇੰਗ ਅ ਯੂਥ ਕਈ ਇੱਦਾਂ ਦੀਆਂ ਟੈਨਸ਼ਨਾਂ, ਕਈ ਇੱਦਾਂ ਦੇ ਵਿਚਾਰ ਹੁੰਦੇ ਦਿਮਾਗ ਦੇ ਵਿੱਚ, ਜੋ ਮਹਾਰਾਜ ਦੇ ਕੋਲ ਆ ਕੇ ਪੰਜ ਮਿੰਟ ਬਹਿ ਕੇ ਇੰਨੇ ਕੁ ਪ੍ਰਸੰਨ ਹੋ ਜਾਂਦੇ ਹਾਂ ਅਸੀਂ, ਇੰਨੇ ਕੁ ਮਾਇਆ ਤੋਂ ਦੂਰ ਹੋ ਜਾਂਦੇ ਹਾਂ, ਮੋਹ ਤੋਂ ਦੂਰ ਹੋ ਜਾਂਦੇ ਹਾਂ, ਆਪਣੀ ਪ੍ਰੋਬਲਮਸ ਤੋਂ ਦੂਰ ਹੋ ਜਾਂਦੇ ਹਾਂ ਤੇ ਇੰਨਾ ਕੁ ਸਕੂਨ ਮਿਲਦਾ ਇਸ ਡੇਰੇ 'ਤੇ ਆ ਕੇ ਬਈ ਆਨੰਦ ਆ ਜਾਂਦਾ। ਤੇ ਉੱਪਰੋਂ ਅੱਜ ਇਸ ਸ਼ੁਭ ਦਿਹਾੜੇ 'ਤੇ ਮਹਾਰਾਜ ਜੀ ਦੇ ਦਰਸ਼ਨ ਹੋ ਗਏ। ਮਹਾਰਾਜ ਜੀ ਆਪਣੇ ਇੱਕ ਇੱਕ ਮਹੀਨੇ ਦੇ ਟੂਰ ਤੋਂ ਬਾਅਦ ਆਏ ਨੇ, ਉੱਥੇ ਵੀ ਸੰਗਤਾਂ ਨੂੰ ਦਰਸ਼ਨ ਦੇ ਕੇ ਆਏ ਨੇ ਤੇ ਬਹੁਤ ਦਿਲ ਪ੍ਰਸੰਨ ਹੋ ਗਿਆ ਅੱਜ ਮਹਾਰਾਜ ਜੀ ਨੂੰ ਮਿਲ ਕੇ, ਮਹਾਰਾਜ ਜੀ ਦੀਆਂ ਗੱਲਾਂ ਸੁਣ ਕੇ। ਤੇ ਉੱਪਰੋਂ ਹੀ ਮੈਂ ਸ਼ੁਕਰਾਨਾ ਕਰਨਾ ਚਾਹਾਂਗਾ ਸਾਡੇ ਵੀਰ ਦਵਿੰਦਰ ਜੀ, ਜਿਹੜੇ ਕਿ ਇਸ ਨਿਊਜ਼ ਚੈਨਲ ਨੂੰ ਚਲਾ ਰਹੇ ਨੇ, ਤੇ ਭੈਣ ਜੀ ਵੀ ਨਾਲ ਅੱਜ ਮਿਲ ਗਏ ਤੇ ਸਾਰੇ ਸਾਡੇ ਯੂਕੇ ਦੇ ਅੱਜ ਭ- ਭਰਾ ਵੱਡੇ ਆਏ ਹੋਏ ਨੇ, ਇਸ਼ਟਮੀਤ ਭਾਜੀ, ਤੇ ਬਹੁਤ ਸੋਹਣਾ ਸਮਾਜ ਦਾ ਸੇਵਾ ਕਰ ਰਹੇ ਨੇ। ਨਾਲ ਉਹਨਾਂ ਦੇ ਭਰਾ ਆਏ ਨੇ, ਨਾਲ ਹਰਜੀਤ ਭਾਜੀ ਆਏ ਨੇ ਸਾਡੇ ਤਰਨ ਤਾਰਨ ਤੋਂ। ਬਹੁਤ ਵਧੀਆ ਲੱਗਿਆ ਵਿਚਾਰ ਵਟਾਂਦਰਾ ਕਰਕੇ ਤੇ ਮਹਾਰਾਜ ਇੱਦਾਂ ਹੀ ਅ, ਕਿਰਪਾ ਬਣਾਈ ਰੱਖਣ ਤੇ ਇੱਦਾਂ ਹੀ ਦੀਵਾਨ ਸਜਦੇ ਰਹਿਣ ਮਹਾਰਾਜ ਦੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ ਜੀ। ਮੇਰਾ ਨਾਮ ਇਸ਼ਟਮੀਤ ਸਿੰਘ ਫੁੱਲ ਆ। ਮੈਂ ਬਾਬਾ ਜੀ ਦਾ, ਬਾਬਾ ਨਿਰਮਲ ਦਾਸ ਜੋੜਿਆਂ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅਸੀਂ ਸਾਰੀ ਟੀਮ ਨਾਲ ਅੱਜ ਪੁੱਜੇ ਹਾਂ ਇੱਥੇ ਤੇ ਬਾਬਾ ਜੀ ਨੂੰ ਬਾਬਾ ਜੀ ਦੇ ਸਥਾਨ ਤੇ ਨਤਮਸਤਕ ਹੋਣ ਆਏ ਹਨ। ਅੱਜ ਲੋਹੜੀ ਦਾ ਵੀ ਤਿਉਹਾਰ ਹੈ ਤਾਂ ਸਭ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ। ਬਾਬਾ ਜੀ ਹੁਣੇ ਉੱਥੋਂ ਇੰਗਲੈਂਡ ਦੀਆਂ ਸੰਗਤਾਂ ਨੂੰ ਮਿਲ ਕੇ ਆਏ ਆ ਤਾਂ ਅਸੀਂ ਬਹੁਤ ਖੁਸ਼ ਹਾਂ ਕਿ ਬਾਬਾ ਜੀ ਨੇ ਹਰੇਕ ਨੂੰ ਟਾਈਮ ਦਿੱਤਾ, ਪਿਆਰ ਦਿੱਤਾ। ਤਾਂ ਬਾਬਾ ਜੀ ਦੇ ਚਲਾਏ ਹੋਏ ਪੂਰਨਿਆਂ ਤੇ ਅਸੀਂ ਚੱਲਦੇ ਹਾਂ। ਬਾਬਾ ਜੀ ਨੇ ਜਿੰਨੀਆਂ ਵੀ ਵਿਚਾਰਾਂ ਹੁੰਦੀਆਂ, ਜਿਸ ਤਰ੍ਹਾਂ ਭੈਣ ਜੀ ਨੇ ਦੱਸਿਆ ਆ ਕਿ ਇੱਥੇ ਵੀ ਸੇਵਾ ਅਸੀਂ ਨਹੀਂ ਕਰਾਉਂਦੇ, ਮਹਾਰਾਜ ਕਰਾਉਂਦੇ ਆ, ਤਾਂ ਬਾਬਾ ਜੀ ਆਪ ਹੋ ਕੇ ਮੋਹਰੇ ਕਰਾਉਂਦੇ ਆ। ਤਾਂ ਅਸੀਂ ਚਾਹੁੰਦੇ ਹਾਂ ਕਿ ਜੋ ਸਾਨੂੰ ਪਰਮਾਤਮਾ ਨੇ ਦਿੱਤਾ ਹੈ ਕਿ ਉਹਦੇ ਵਿੱਚੋਂ ਅਸੀਂ ਆਪਣਾ ਦਸਵਾਂ ਹਿੱਸਾ ਕੱਢ ਕੇ ਆਪਣੀਆਂ ਕਮਾਈਆਂ ਦੇ ਵਿੱਚੋਂ ਹਰੇਕ ਦਾ ਜਿੰਨਾ ਵੀ ਫਾਇਦਾ ਕਰ ਸਕੀਏ, ਜੋ ਮਹਾਰਾਜ ਕਰਾਉਣ, ਬਾਬਾ ਜੀ ਆਪ ਕਰਾਉਣ, ਤਾਂ ਅਸੀਂ ਕਰ ਸਕੀਏ, ਅਸੀਂ ਇੰਨੇ ਭਾਗੀ ਹੋਣ। ਤਾਂ ਮੇਰੇ ਨਾਲ ਜਿੰਨੇ ਵੀ ਮੇਰੇ ਵੀਰ ਜੁੜੇ ਆ, ਵੱਖ-ਵੱਖ ਪਾਰਟੀਆਂ ਤੋਂ ਅੱਜ ਬੈਠੇ ਇੱਥੇ ਬਾਬਾ ਜੀ ਦਾ, ਬਾਬਾ ਜੀ ਕੋਲ ਆਸ਼ੀਰਵਾਦ ਲੈਣ ਆਏ ਆ, ਤਾਂ ਬਾਬਾ ਜੀ ਦੇ ਨਾਲ ਵਿਚਾਰਾਂ ਕਰਨ ਆਏ ਹਨ। ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਬਾਬਾ ਜੀ ਦਾ, ਫਿਰ ਇੱਕ ਵਾਰ ਭੈਣ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤਾਂ ਆਪ ਸਭ ਸੰਗਤਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਲੋਹੜੀ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ ਜੀ।
ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ ਅਸੀਂ ਐਨ ਆਰ ਆਈ ਵੀਰ ਜੋ ਹੁਣੇ ਹੁਣ ਆਪ ਜੀ ਨੇ ਸੁਣਿਆ ਕਿ ਭਾਵੇਂ ਉਹ ਵਿਦੇਸ਼ਾਂ ਵਿੱਚ ਬੈਠੇ ਆ, ਲੇਕਿਨ ਸੋਚ ਉਹਨਾਂ ਦੀ ਊੜੇ ਊੜ ਆਵੇ ਸਹਿ ਕੋਸਾਂ ਤਿਸ ਪਾਛੇ ਬਚਰੇ ਛਰਿਆ, ਤਿਨ ਕਵਨ ਖਲਾਵੇ ਕਵਨ ਚੁਗਾਵੇ ਮਨ ਮੇ ਸਿਮਰਨ ਕਰਿਆ। ਇੱਕ ਪੰਛੀ ਆ ਜਿਹਦਾ ਨਾਮ ਕੂੰਜ ਆ ਔਰ ਬਹੁਤ ਦੂਰ ਚਲੇ ਜਾਂਦੀ ਆ, ਪਰ ਉਹਦਾ ਧਿਆਨ ਜੋ ਜਿੱਥੋਂ ਉੱਡੀ ਆ ਉੱਥੇ ਹੀ ਰਹਿੰਦਾ। ਅਤੇ ਮਹਾਰਾਜ ਨੇ ਗੁਰਬਾਣੀ ਵਿੱਚ ਲਿਖਿਆ, ਊੜੇ ਊੜ ਆਵੇ ਸਹਿ ਕੋਸਾਂ ਤਿਸ ਪਾਛੇ ਵਿਚਰੇ ਛਰਿਆ, ਤਿਨ ਕਵਨ ਖਲਾਵੇ ਕਵਨ ਚੁਗਾਵੇ ਮਨ ਮੇ ਸਿਮਰਨ ਕਰਿਆ। ਉਹ ਪੰਛੀ ਹਮੇਸ਼ਾ ਹੀ ਆਪਣੇ ਉਸ ਸਥਾਨ ਦਾ ਹੀ ਸਿਮਰਨ ਕਰਦਾ। ਇਸੇ ਤਰ੍ਹਾਂ ਸਾਡੇ ਐਨ ਆਰ ਆਈ ਲੋਕ ਭਾਵੇਂ ਅਮਰੀਕਾ ਬੈਠੇ ਆ, ਕੈਨੇਡਾ ਬੈਠੇ ਆ, ਨਿਊਜ਼ੀਲੈਂਡ ਬੈਠੇ ਆ, ਯੂਰਪ ਵਿੱਚ ਬੈਠੇ ਆ, ਚਾਹੇ ਕਿਤੇ ਵੀ ਬੈਠੇ ਆ, ਪਰ ਉਹਨਾਂ ਦੀ ਸੋਚ ਜੋ ਹੈ ਉਹ ਪੰਜਾਬ ਦੇ ਨਾਲ ਜੁੜੀ ਹੋਈ ਹੈ ਕਿ ਮੇਰਾ ਪੰਜਾਬ ਸੁਖੀ ਰਹੇ, ਖੁਸ਼ਹਾਲ ਰਹੇ। ਅਸੀਂ ਕਿਸ ਤਰ੍ਹਾਂ ਇਹਨੂੰ ਮਦਦ ਕਰਕੇ ਕਿਸ ਤਰ੍ਹਾਂ ਅਸੀਂ ਇਹਨੂੰ ਵਧੀਆ ਤਰੀਕੇ ਨਾਲ ਦੇਖੀਏ ਔਰ ਇੱਥੇ ਦੀ ਰੌਣਕਾਂ, ਇੱਥੇ ਦਾ ਪਿਆਰ, ਇੱਥੇ ਦੀ ਸੱਭਿਅਤਾ, ਕਿਉਂਕਿ ਗੁਰੂ ਲੋਕਾਂ ਨੇ ਇੱਥੋਂ ਹੀ ਪ੍ਰਕਾਸ਼ ਕੀਤਾ ਸਾਰੇ ਵਰਲਡ ਨੂੰ, ਸਾਰੇ ਵਿਸ਼ਵ ਨੂੰ ਮਹਾਰਾਜ ਨੇ ਇੱਥੋਂ ਹੀ ਪ੍ਰਕਾਸ਼ ਕੀਤਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਇੱਥੇ ਹੋਇਆ ਔਰ ਗੀਤਾ ਦਾ ਪ੍ਰਕਾਸ਼ ਇੱਥੇ ਹੋਇਆ, ਰਮਾਇਣ ਦਾ ਪ੍ਰਕਾਸ਼ ਇੱਥੇ ਹੋਇਆ, ਪੁਰਾਣਾਂ ਦਾ ਪ੍ਰਕਾਸ਼ ਇੱਥੇ ਹੋਇਆ ਔਰ ਜਿਤਨੇ ਵੀ ਅਧਿਆਤਮਕ ਹੈ ਉਹ ਸਾਰੇ ਹੀ ਪੰਜਾਬ ਤੋਂ ਹੀ, ਇੱਥੇ ਹੀ ਗੁਰੂ ਲੋਕਾਂ ਨੇ ਆ ਕੇ ਕਿਰਪਾ ਕਰਕੇ ਗੁਰਬਾਣੀ ਦਾ ਪ੍ਰਸਾਰ ਸਾਰੇ ਵਰਲਡ ਦੇ ਵਿੱਚ ਕੀਤਾ। ਤੋ ਜਿਹੜਾ ਇੱਕ ਇੱਕ ਕਣੀ ਜੋ ਹੈ ਨਾਮ ਦੀ, ਉਹ ਸਾਰੇ ਵਰਲਡ ਦੇ ਵਿੱਚ ਪ੍ਰਸਾਰਣ ਹੈ। ਅਸੀਂ ਜਿੱਥੇ ਵੀ ਜਾਈਏ, ਜਹਾਂ ਜਾਈਏ ਤਹਾਂ ਸੁਹੇਲੇ, ਜਿੱਥੇ ਵੀ ਅਸੀਂ ਜਾਂਦੇ ਹਾਂ ਅਤੇ ਸਾਨੂੰ ਉੱਥੇ ਆਪਣੇ ਆਪਣੇ ਮਿਲਦੇ ਆ ਔਰ ਇੰਨਾ ਪਿਆਰ ਕਰਦੇ ਆ, ਇੰਨਾ ਪਿਆਰ ਕਰਦੇ ਆ ਉਹ ਲੋਕ, ਆਪਣੇ ਤਲੀਆਂ ਥੱਲੇ ਆਪਣੇ ਹੱਥ ਰੱਖਦੇ ਆ, ਇੰਨਾ ਪਿਆਰ ਦਿੰਦੇ ਆ। ਅਤੇ ਕਿਉਂਕਿ ਇਹ ਪੰਜਾਬ ਤੋਂ ਆਏ ਆ, ਉਹਨਾਂ ਨੂੰ ਮਹਿਕ ਆਉਂਦਾ ਪੰਜਾਬ ਦਾ, ਉਹ ਖੁਸ਼ ਹੋ ਜਾਂਦੇ ਆ। ਔਰ ਅਸੀਂ ਇਹਨਾਂ ਦੇ ਜਿੰਨਾ ਵੀ ਨੌਜਵਾਨ ਬੱਚੇ ਆ ਔਰ ਨੌਜਵਾਨ ਵੀਰ ਆ, ਹਮੇਸ਼ਾ ਹੀ ਉਹ ਪੰਜਾਬ ਦੇ ਨਾਲ ਜੁੜੇ ਹੋਏ ਆ ਔਰ ਕੁਛ ਵੱਧ ਤੋਂ ਵੱਧ ਉਹ ਆਪਣਾ ਪੰਜਾਬ ਨੂੰ ਖੁਸ਼ਹਾਲ ਦੇਖਣਾ ਚਾਹੁੰਦੇ ਆ ਕਿ ਸਾਡਾ ਪੰਜਾਬ ਜੋ ਹੈ ਹਮੇਸ਼ਾ ਹੀ ਖੁਸ਼ੀ ਰਹੇ ਔਰ ਹਮੇਸ਼ਾ ਹੀ ਅਸੀਂ ਇੱਥੋਂ ਮਹਿਕ ਲਈਏ। ਇੱਥੋਂ ਜਿਸ ਤਰ੍ਹਾਂ ਗੁਰਬਾਣੀ ਦਾ ਪ੍ਰਸਾਰਣ ਹੁੰਦਾ, ਉੱਦਾਂ ਇੱਥੋਂ ਸਾਨੂੰ ਵਧੀਆ ਔਰ ਇੱਥੇ ਦੇ ਲੋਕ ਜੋ ਹੈ ਉਹਨਾਂ ਦੀ ਜ਼ਿੰਦਗੀ ਵਧੀਆ ਔਰ ਉਹਨਾਂ ਦੇ ਕੰਮ ਵਧੀਆ, ਉਹਨਾਂ ਦਾ ਕਾਰੋਬਾਰ ਵਧੀਆ, ਉਹ ਸੋਚ ਦੇਖਣਾ ਚਾਹੁੰਦੇ ਆ। ਅਤੇ ਹੁਣ ਵੀ ਸਾਡੇ ਆਪ ਜੀ ਨੇ ਸੁਣਿਆ ਹੋਣਾ, ਫੁੱਲ ਸਾਹਿਬ ਆਏ ਆ, ਅਸ਼ਮੀਤ ਜੀ, ਉਹਨਾਂ ਦੀ ਸੋਚ ਇਹ ਆ ਕਿ ਜਿਨ੍ਹਾਂ ਦੇ ਹੜ੍ਹਾਂ ਕਰਕੇ ਜਾਂ ਹੋਰ ਤਰ੍ਹਾਂ ਜਿਸ ਤਰ੍ਹਾਂ ਵੀ ਕਿਸੇ ਦਾ ਨੁਕਸਾਨ ਹੋਇਆ, ਅਸੀਂ ਕਿਸ ਤਰ੍ਹਾਂ ਦੀ ਮਦਦ ਕਰ ਸਕਦੇ ਹਾਂ। ਔਰ ਸਾਡੇ ਕੋਲ ਉਹ ਵੀ ਲੋਕ ਜਿਹੜੇ ਅੱਖਾਂ ਜਿਨ੍ਹਾਂ ਦੀਆਂ ਨਹੀਂ ਹੈ, ਉਹ ਖੁੰਡੀ ਲੈ ਕੇ ਦੂਸਰੇ ਸਹਾਰੇ ਨਾਲ ਚੱਲਦੇ ਆ, ਉਹਨਾਂ ਦਾ ਵੀ ਸੋਚਦੇ ਕਿ ਇਹਨਾਂ ਦੀਆਂ ਅੱਖਾਂ ਬਣ ਜਾਣ, ਅਸੀਂ ਲੈਂਸ ਪਾਈਏ, ਅਸੀਂ ਇਹਨਾਂ ਦਾ ਇਲਾਜ ਕਰੀਏ। ਕੋਈ ਬਿਮਾਰ ਆ, ਕਿਸੇ ਨੂੰ ਕੈਂਸਰ ਆ, ਕਿਸ ਤਰ੍ਹਾਂ ਵੀ ਹੈ, ਉਹ ਸਾਰੀ ਤਰ੍ਹਾਂ ਹੀ ਉੱਥੋਂ ਪੈਸੇ ਖਰਚ ਕੇ ਡਾਕਟਰਾਂ ਨੂੰ ਭੇਜਦੇ ਆ ਔਰ ਆਪ ਦੇਖਣ ਵੀ ਆਉਂਦੇ ਆ ਕਿ ਇਹ ਹੈ ਸਾਰਾ ਕੁਝ ਠੀਕ ਹੋ ਗਿਆ।
ਤਾਂ ਫਿਰ ਉਹਨਾਂ ਨੂੰ ਤਸੱਲੀ ਆਉਂਦੀ ਆ ਤੇ ਅਸੀਂ ਆਪਣੀ ਅੱਖੀਂ ਦੇਖੀਏ। ਤੇ ਹੁਣ ਵੀ ਉਹਨਾਂ ਦਾ ਇਹ ਯਤਨ ਆ, ਉਹ ਉਹਨਾਂ ਨੂੰ ਆਪਣਾ ਕੋਈ ਕੰਮ ਨਹੀਂ ਹੈ ਪੰਜਾਬ ਦੇ ਵਿੱਚ, ਕਿਉਂਕਿ ਕਾਰੋਬਾਰ ਸਾਰਾ ਉੱਥੇ ਬਾਹਰ ਆ, ਲੇਕਿਨ ਸੋਚ ਉਹਨਾਂ ਦੀ ਇੱਥੇ ਆ ਕਿ ਅਸੀਂ ਜਿਹੜੇ ਲੋਕ ਕਮਜ਼ੋਰ ਆ, ਜਿਹੜਾ ਆਪਣਾ ਆਪ ਨਹੀਂ ਸਵਾਰ ਸਕਦੇ, ਆਪਣਾ ਆਪ ਸਹੀ ਨਹੀਂ ਦੇਖ ਸਕਦੇ, ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਮਦਦ ਕਰਕੇ ਆਪਣੇ ਬਰਾਬਰ ਖੜ੍ਹੇ ਕਰੀਏ। ਸੋ ਇਹਨਾਂ ਦੀ ਸੋਚ ਨੂੰ ਅਸੀਂ ਨਮਸਕਾਰ ਕਰਦੇ ਹਾਂ। ਇਹੋ ਹੀ ਸੋਚ ਜੋ ਗੁਰੂਆਂ ਦੀ ਹੈ। ਮਹਾਰਾਜ ਕਹਿੰਦੇ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ। ਇਹ ਸੋਚ ਲੈ ਕੇ ਸਾਰੇ ਹੀ ਐਨ ਆਰ ਆਈ ਲੋਕ ਸਾਡੇ ਪੰਜਾਬ ਦੇ ਵਿੱਚ ਆਉਂਦੇ ਆ। ਤਾਂ ਮਾਲਕ ਦੀ ਕਿਰਪਾ ਆਸ਼ੀਰਵਾਦਾਂ, ਇਹਨਾਂ ਨੂੰ ਮਾਇਆ ਦੀ ਕਮੀ ਨਹੀਂ, ਇਹਨਾਂ ਨੂੰ ਪਿਆਰ ਦੀ ਕਮੀ ਨਹੀਂ, ਇਹਨਾਂ ਨੂੰ ਜਾਇਦਾਦਾਂ ਦੀ ਕਮੀ ਨਹੀਂ, ਬਸ ਇੱਕੋ ਹੀ ਕਮੀ ਆ ਕਿ ਸਾਡਾ ਪੰਜਾਬ ਕਿੱਦਾਂ ਖੁਸ਼ ਹੋਵੇ। ਬਸ ਉਹਦੀ ਸੋਚ ਲੈ ਕੇ ਹਮੇਸ਼ਾ ਇਹਨਾਂ ਦਾ ਇਹੋ ਹੀ ਯਤਨ ਰਹਿੰਦਾ ਕਿ ਚੱਲੀਏ ਜਾ ਕੇ ਉੱਥੇ ਕੁਛ ਨਾ ਕੁਛ ਕਰੀਏ, ਜਿੰਨਾ ਵੀ ਸਾਡੇ ਕੋਲ ਹੁੰਦਾ ਆਪਣੀਆਂ ਕਿਰਤ ਕਮਾਈਆਂ ਵਿੱਚੋਂ। ਦੱਸਿਆ ਹੁਣੇ ਆਪ ਜੀ ਨੇ ਸੁਣਿਆ ਕਿ ਦਸਵਾਂ ਹਿੱਸਾ, ਦਸਵਾਂ ਹਿੱਸਾ ਨਹੀਂ, ਇਹ ਸਾਰਾ ਹਿੱਸਾ ਦੇਣ ਨੂੰ ਤਿਆਰ ਆ, ਅਤੇ ਉਹ ਸਾਰਾ ਕੁਛ ਦੇਣ ਨੂੰ ਤਿਆਰ ਆ ਵੀ ਕਿਸੇ ਗਰੀਬ ਦੇ ਸਾਡੀ ਜ਼ਿੰਦਗੀ ਦੇ ਜੋ ਪਲ ਹੈ ਉਹਨਾਂ ਦੇ ਕੰਮ ਆਉਣ। ਅਤੇ ਜਨਮ ਮਰਨ ਦੋਹੂ ਮੈਂ ਨਾਹੀ ਜਨ ਪਰਉਪਕਾਰੀ ਆਏ। ਇਹ ਪਰਉਪਕਾਰਤਾ ਉਦੋਂ ਮਿਲਦੀ ਆ ਜਦੋਂ ਗੁਰੂ ਚਰਨਾਂ ਦੇ ਨਾਲ ਜੁੜਦੇ ਆ। ਅਤੇ ਅੱਜ ਸਾਡੇ ਵਿੱਚ ਹੋਰ ਵੀ ਨੌਜਵਾਨ ਸਾਡੇ ਬਹੁਤ ਸਾਡੇ ਨਜ਼ਦੀਕ ਪਿੰਡ ਆ, ਚੀਮਾ ਪਿੰਡ, ਅੰਬ ਅੰਬ ਪਿੰਡ ਦੇ ਨਾਲ ਹੀ ਆ, ਉਹ ਉੱਥੇ ਨੌਜਵਾਨ ਉਹ ਵੀ ਇਸੇ ਕੰਮ ਨੂੰ ਕਿ ਪੰਜਾਬ ਦੀ ਜੋ ਆਪਾਂ ਦੇਖੀਏ, ਖਬਰ ਲਈਏ ਕਿਸ ਤਰ੍ਹਾਂ ਹੈ, ਆਪਣੇ ਅੱਖੀਂ ਦੇਖੀਏ, ਤਾਂ ਉਹ ਦੇਖ ਕੇ ਹਜ਼ਾਰਾਂ ਲੋਕਾਂ ਨੂੰ ਇਹ ਜੋੜਨਗੇ। ਇਹ ਨਹੀਂ ਕਿ ਆਪ ਹੀ ਜੁੜੇ ਹੋਏ ਆ, ਹਜ਼ਾਰਾਂ ਨੌਜਵਾਨਾਂ ਨੂੰ ਜੋੜ ਕੇ ਪੰਜਾਬ ਨੂੰ ਇਹ ਖੁਸ਼ ਦੇਖਣਾ ਚਾਹੁੰਦੇ ਆ। ਤੋ ਗੁਰੂ ਲੋਕਾਂ ਦੀ ਧਰਤੀ ਨੂੰ ਹਮੇਸ਼ਾ ਹੀ ਨਮਸਕਾਰ ਕਰਨ ਵਾਸਤੇ ਆਉਂਦੇ ਆ। ਤੋ ਅਸੀਂ ਇਹਨਾਂ ਨੂੰ ਵੀ ਨਮਸਕਾਰ ਕਰਦੇ ਆ, ਇਹਨਾਂ ਦਾ ਸਵਾਗਤ ਕਰਦੇ ਆ। ਜੋ ਸਾਡੇ ਭਾਈ ਸਾਹਿਬ ਹਰਜਿੰਦਰ ਜੀ ਤਰਨ ਤਾਰਨ ਤੋਂ ਜੋ ਦੇਸ਼ ਦੀ ਸੇਵਾ ਨਿਭਾ ਰਹੇ ਆ, ਔਰ ਆਪਣੇ ਜਿਤਨੇ ਵੀ ਸਾਡੇ ਧਾਮੀ ਸਾਹਿਬ, ਉਹ ਵੀ ਮਾਲਕ ਦੀ ਕਿਰਪਾ ਦੇ ਨਾਲ ਜਿੰਨਾ ਉਹਨਾਂ ਨੂੰ ਅਹੁਦਾ ਮਿਲਿਆ, ਜੋ ਵੀ ਸਮਾਜ ਵਿੱਚੋਂ ਮਿਲਿਆ, ਉਹਨੂੰ ਨਿਭਾਉਣ ਦੀ ਕੋਸ਼ਿਸ਼ ਕਰਦੇ ਆ। ਅਤੇ ਜਿਤਨੇ ਵੀ ਵੀਰ ਸਾਡੇ ਬੈਠੇ ਆ, ਇਹ ਸਾਰੇ ਹੀ ਕਰਮਯੋਗੀ ਆ। ਤੋ ਅਸੀਂ ਇਹਨਾਂ ਨੂੰ ਨਮਸਕਾਰ ਕਰਦੇ ਹਾਂ ਔਰ ਇੱਥੇ ਆਉਣ 'ਤੇ ਸਵਾਗਤ ਵੀ ਕਰਦੇ ਹਾਂ। ਅਸੀਂ Zero News ਦਾ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੀ ਵਰਲਡ ਦੇ ਵਿੱਚ ਇਹ ਖਬਰ ਪਹੁੰਚਾਈ ਆ ਔਰ ਸਾਡੀ ਹਾਜ਼ਰੀ ਜਿਹੜੀ ਆ ਵਰਲਡ ਦੇ ਵਿੱਚ ਲਾਈ ਆ। ਅਤੇ ਜਿਹੜੇ ਜਿਹੜੇ ਵੀ ਦਰਸ਼ਕ ਦੇਖ ਰਹੇ ਆ ਤੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। Thank you ਜੀ, ਬਹੁਤ ਬਹੁਤ ਧੰਨਵਾਦ। ਪਹੁੰਚਾ ਸਕੇ ਇੱਥੇ ਹੀ ਖਿਮਾ ਦੇ ਜਾਚਕ ਆ ਔਰ ਸਾਰਿਆਂ ਦਾ ਫਿਰ ਧੰਨਵਾਦ ਕਰਦੇ ਹੋਏ ਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਕਰਾਂਗੇ, ਜੋ ਆਵੇ ਸੋ ਰਾਜੀ ਜਾਵੇ, ਸੁਖ ਹੋਵੇ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ।